मान्योग कमिश्नर ऑफ पुलिस अमृतसर सरदार गुरप्रीत सिंह पुल्ले जी ਦੇ ਨਿਸ਼ਾਨ ਨਿਰਦੇਸ਼ੇਟ ਅਤੇ एडीसीपी 2 मैम ਹਰਕਮਲ कौर ਉਹਨਾਂ ਦੇ ਨਿਸ਼ਾਨ ਨਿਰਦੇਸ਼ੇਟ ਅਸੀਂ ਇੱਕ ਮਹਿੰਮ ਚਲਾਈ ਹੋਈ ਹੈ ਅਤੇ ਸਾਡੇ ਇੱਕ ਵਾਰਦਾਤ ਹੁੰਦੀ ਆ 23 ਤਰੀਕ ਨੂੰ ਇੱਕ ਬਾਈਕ ਚੋਰ ਇੱਕ ਬਾਈਕ ਚੋਰੀ ਹੁੰਦੀ ਆ ਗੁਰਨਾਣਕ ਹਸਪੀਟਲ ਦੇ ਵਿੱਚੋਂ ਉਦੇ ਵਿੱਚ ਇੱਕ ਬਾਈਕ ਸਪਲੈਂਡਰ ਜਿਹੜਾ ਚੋਰੀ ਹੁੰਦਾ ਉਹਦੇ ਉੱਪਰ ਅਸੀਂ ਇੱਕ ਪਰਚਾ ਦਰਜ ਕਰਦੇ ਹਾਂ 125/24 ਪਰਚਾ ਦਰਜ ਕਰਕੇ ਅਸੀਂ ਤਫ਼ਤੀਸ਼ ਸ਼ੁਰੂ ਕਰਦੇ ਹਾਂ ਸਾਡੇ ਕੋਲ ਇੱਕ ਦੋਸ਼ੀ ਅਸੀਂ ਅਪਰੀਹੈਂਡ ਕਰਦੇ ਹਾਂ ਜਿਹਦਾ ਨਾਮ ਸ਼ਾਮ ਸ਼ਾਮ ਸਿੰਘ ਹੈਗਾ ਲੰਗਰਵਾਲ ਦਾ ਖਾਨਾ ਰਹਿਣ ਵਾਲਾ ਉਹਦੇ ਵਿੱਚ ਅਸੀਂ ਇਨਵੈਸਟੀਗੇਸ਼ਨ ਦੇ ਵਿੱਚ ਸਾਡੇ ਐਸਐਟੂ ਸਾਹਿਬ ਨੇ ਟੀਮ ਸ ਬਣਾ ਕੇ ਬੜਾ ਵਧੀਆ ਇੱਕ ਕੰਮ ਕੀਤਾ ਉਹਦੇ ਵਿੱਚ ਅਸੀਂ 4 ਵਾਈਕਲਸ ਹੋਰ ਰਿਕਵਰ ਕੀਤੇ ਜਿਹਦੇ ਵਿੱਚ ਸਾਡੇ 2 ਮੋਟਰਸਾਈਕਲ ਨੇ ਸਪਲੈਂਡਰ ਇੱਕ ਸਕੂਟੀ ਹੈ ਤੇ ਇੱਕ ਸਾਡਾ ਇਹ ਪਹਿਲਾ ਪੈਸ਼ਨ ਮੋਟਰਸਾਈਕਲ ਰਿਕਵਰ ਹੋਇਆ ਸੀ ਅਜੇ ਟੋਟਲ ਅਸੀਂ 4 ਵਾਈਕਲਸ ਰਿਕਵਰ ਕੀਤੀਆਂ ਤੇ ਉਮੀਦ ਹੈ ਕਿ ਹੋਰ ਵੀ ਰਿਕਵਰੀ ਅਸੀਂ ਕਰਾਂਗੇ ਇਹ ਸਭ ਕਿੰਨੇ ਸਮੇਂ ਤੋਂ ਲੱਗਾ ਹੋਇਆ ਜੀ ਤੁਹਾਨੂੰ ਲੱਗਦਾ ਦੇਖੋ ਜੀ ਇਹ ਪੁਰਾਣਾ ਇਹਦੇ ਇਹਦੇ ਖਿਲਾਫ ਪਹਿਲਾਂ ਵੀ ਇੱਕ ਪਰਚਾ ਦਰਜਿਆ ਸਿਟੀ ਗੁਰਦਾਸਪੁਰ ਦਾ 226/23 ਉਹ ਵੀ ਚੋਰੀ ਦਾ ਹੈਗਾ ਉਹਦੇ ਵਿੱਚ ਵੀ ਵਾਈਕਲ ਚੋਰ ਹੋਇਆ ਸੀ ਚੋਰੀ ਹੋਈ ਸੀ ਤੇ ਇਹ ਬੈਕਗ੍ਰਾਉਂਡ ਇਹਦਾ ਹੁਣ ਅਸੀਂ ਅਸੀਂ ਜਾਣਾਂਗੇ ਅਸੀਂ ਤਾਂ ਇਨਵੈਸਟੀਗੇਸ਼ਨ ਕਰ ਰਹੇ ਹਾਂ ਜੀ ਸਰ ਇਹ ਚੋਰੀ ਕਰਕੇ ਕਰਦਾ ਸੀ ਇਹਨਾਂ ਕਿਹਨਾਂ ਤੇ ਚੋਰੀ ਕਰਕੇ ਅੱਗੇ ਸੇਲ ਕਰਦਾ ਸੀਗਾ ਮਾਈਟ ਬੀ ਇਹਨਾਂ ਨੇ ਹਲੇ ਤਾਂ ਹਲੇ ਤਾਂ ਆਪਣੀ ਜਗ੍ਹਾ ਤੇ ਕਿਤੇ ਖੜੇ ਹੀ ਕਿਤੇ ਹੋਏ ਸੀਗੇ ਚੋਰੀ ਕਰਕੇ ਇਹ ਬਾਕੀ ਤਰਤੀਸ ਦਾ ਹਿੱਸਾ ਜਿੱਦਾਂ ਜਿੱਦਾਂ ਕੋਈ ਪ੍ਰੂਵ ਆਊਗਾ ਤੁਹਾਨੂੰ ਅਸੀਂ ਦੱਸਾਂਗੇ ਖਾਸ ਏਰੀਆ ਸੀ ਜਿੱਥੇ ਐਕਟਿਵ ਸੀਗਾ ਜਿੱਥੇ ਮਰਜ਼ੀ ਚੋਰੀ ਲੱਗਦੀ ਨਹੀਂ ਜਿੱਥੇ ਉਹਨਾਂ ਨੂੰ ਈਜ਼ੀ ਟਾਸਕ ਈਜ਼ੀ ਟਾਸਕ ਮਿਲ ਜਾਂਦਾ ਸੀ ਜਿੱਥੇ ਉੱਥੇ ਉੱਥੇ ਸ਼ੁਰੂ ਕਰਦਾ ਜਿੱਦਾਂ ਉਹਨਾਂ ਪਾਰਕਿੰਗ ਹੈਗੀ ਆ ਇੱਥੇ ਕਾਫੀ ਜਿਆਦਾ ਵਾਹਨ ਸਰਗੇ ਹੁੰਦੇ ਨੇ ਬਟ ਫਿਰ ਵੀ ਸਾਡੀ ਪੁਲਿਸ ਜਿਹੜੀ ਠਾਣਾ ਮਲੀਟਾ ਰੋਡ ਦੀ ਪੁਲਿਸ ਹੈਗੀ ਆ ਉਹ ਕਾਫੀ ਐਕਟਿਵ ਆ ਇਹਨਾਂ ਨੇ ਰਿਐਕਟ ਇਕਦਮ ਹੀ ਸਾਡੇ ਲਈ ਰਿਐਕਟ ਕਰਦੇ ਹੋਏ ਨਸ਼ੀ ਨੂੰ ਵੀ ਫੜਿਆ ਪਲੱਸ ਚਾਰ ਮੋਟਰਸਾਈਕਲ ਹੋਰ ਕਵਰ ਕਿਤੇ ਤਾਂ ਸਰ ਚੋਰੀ ਕਰਨ ਦਾ ਕੋਈ ਖਾਸ ਮਕਸਦ ਕੀ ਰਿਹਾ ਜੀ ਮੋਰਿਸ ਬੇਬੀ ਕੇ ਲਈ ਨਹੀਂ ਹਲੇ ਤਫਤੀਸ਼ ਦਾ ਹਿੱਸਾ ਜਿੰਨਾ ਤੁਹਾਨੂੰ ਕੋਈ ਡਿਸਕਲੋਸ ਕਰਨ ਹੋਊਗਾ ਤਦ ਦੱਸਾਂਗੇ ਜੀ ਨਸ਼ਾ ਕਰਿਆ ਕਰਦਾ ਉਹਦੀ ਪੂਰਤਿ ਲਈ ਨਹੀਂ ਨਸ਼ਾ ਵਗੈਰਾ ਹਰ ਤੱਕ ਕੋਈ ਗੱਲ ਸਾਹਮਣੇ ਨਹੀਂ ਆਈ ਹੈ ਜੀ ਕਿੰਨੇ ਦਾ ਸਸੇ ਮੋਟਰਸਾਈਕਲ ਵੇਚ ਗਿਆ ਲੱਗ ਗਿਆ ਫਿਰ ਚੋਰੀ ਕਰ ਗਿਆ ਕਿ ਇਹ ਕੀ ਰਹਾ ਕਿ 5000 7000 ਦਾ ਵੇਚ ਗਿਆ ਮੋਟਰਸਾਈਕਲ ਬਾਕੀ ਦਿਖੇ ਜਿਹੜੇ ਐਸਾ ਦੇ ਮੋਟਰ ਵੀ ਚੋਰੀ ਲੈ ਲੈਂਦੇ ਨੇ ਉਹਨਾਂ ਕੋਲ ਆਪ ਵੀ ਕੋ ਕਰ ਨਹੀਂ ਕਰਦੇ ਹਾਂਜੀ ਜੀ ਬਿਲਕੁਲ ਜੀ ਦੇਖਾਂਗੇ ਇਹ ਹਲੇ ਤਾਈ ਆਪਣੇ ਇਹਨੇ ਆਪਣੇ ਕਸਟਡੀ ਦੇ ਵਿੱਚ ਰੱਖੇ ਹੋਏ ਸੀ ਨਾ ਜੀ ਹਲੇ ਤਾਂ ਇਹ ਆਪਣੇ ਆਪਣੇ ਟਿਕਾਣਿਆਂ ਦੇ ਵਿੱਚ ਰੱਖੇ ਹੋਏ ਸੀ ਮਾਨਯੋਗ ਕਮਿਸ਼ਨਰ ਆਫ ਪੁਲਿਸ ਅਮਰਸਰ ਸਰ ਸਰਦਾਰ ਗੁਰਪ੍ਰੀਤ ਸਿੰਘ ਪੁੱਲਰ ਜੀ ਦੇ ਨਿਸ਼ਾਨ ਨਿਰਦੇਸ਼ ਸ਼ੇਠ ਅਤੇ ਐਡੀਸੀਪੀ 2 ਮੈਮ ਹਰਕਮਲ ਕੌਰ ਉਹਨਾਂ ਦੇ ਨਿਸਾਨ ਦੇ ਸ਼ੇਡ ਅਸੀਂ ਇੱਕ ਮਹਿੰਮ ਚਲਾਈ ਹੋਈ ਆ ਅਤੇ ਸਾਡੇ ਇੱਕ ਵਾਰਦਾਤ ਹੁੰਦੀ ਆ 23 ਤਰੀਕ ਨੂੰ ਇੱਕ ਬਾਈਕ ਚੋਰ ਇੱਕ ਬਾਈਕ ਚੋਰੀ ਹੁੰਦੀ ਆ ਗਨਾਨਕ ਹਸਪੀਟਲ ਦੇ ਵਿੱਚੋਂ ਉਹਦੇ ਵਿੱਚ ਇੱਕ ਬਾਈਕ ਸਪਲੈਂਡਰ ਜਿਹੜਾ ਚੋਰੀ ਹੁੰਦਾ ਉਹਦੇ ਉੱਪਰ ਅਸੀਂ ਇੱਕ ਪਰਚਾ ਦਰਜ ਕਰਦੇ ਹਾਂ 125/24 ਪਰਚਾ ਦਰਜ ਕਰਕੇ ਅਸੀਂ ਤਫ਼ਤੀਸ਼ ਸ਼ੁਰੂ ਕਰਦੇ ਹਾਂ ਸਾਡੇ ਕੋਲ ਇੱਕ ਦੋਸ਼ੀ ਅਸੀਂ ਅਪ੍ਰੀਹੈਂਡ ਕਰਦੇ ਹਾਂ ਜਿਹਦਾ ਨਾਮ ਸ਼ਾਮ ਸ਼ਾਮ ਸਿੰਘ ਹੈਗਾ ਲੰਗਰਵਾਲਾ ਦਾ ਖਾਣਾ ਰਹਿਣ ਵਾਲਾ ਉਦੇ ਵਿੱਚ ਅਸੀਂ ਇਨਵੈਸਟੀਗੇਸ਼ਨ ਦੇ ਵਿੱਚ ਸਾਡੇ ਐਸਐਚਓ ਸਾਹਿਬ ਨੇ ਟੀਮਸ ਬਣਾ ਕੇ ਬੜਾ ਵਧੀਆ ਇੱਕ ਕੰਮ ਕੀਤਾ ਹੈ ਉਹਦੇ ਵਿੱਚ ਅਸੀਂ 4 ਵਾਈਕਲਸ ਹੋਰ ਰਿਕਵਰ ਕੀਤੇ ਜਿਹਦੇ ਵਿੱਚ ਸਾਡੇ ਦੋ ਮੋਟਰਸਾਈਕਲ ਨੇ ਸਪਲੈਂਡਰ ਇੱਕ ਸਕੂਟੀ ਹੈ ਤੇ ਇੱਕ ਸਾਡਾ ਜਿਹੜਾ ਪਹਿਲਾ ਪੈਸ਼ਨ ਮੋਟਰਸਾਈਕਲ ਰਿਕਵਰ ਹੋਇਆ ਸੀ ਮਤਲਬ ਟੋਟਲ ਅਸੀਂ 4 ਵਾਈਕਲਸ ਰਿਕਵਰ ਕੀਤੀਆਂ ਤੇ ਉਮੀਦ ਹੈ ਕਿ ਹੋਰ ਵੀ ਰਿਕਵਰੀ ਅਸੀਂ ਕਰਾਂਗੇ ਇਹ ਸਭ ਕਿੰਨੇ ਸਮੇਂ ਤੋਂ ਲੱਗਾ ਹੋਇਆ ਜੀ ਟੋਰੀਏ ਦਾ ਦੇਖੋ ਜੀ ਇਹ ਪੁਰਾਣਾ ਇਹਦੇ ਇਹਦੇ ਖਿਲਾਫ ਪਹਿਲਾਂ ਵੀ ਇੱਕ ਪਰਚਾ ਦਰਜਿਆ ਸਿਟੀ ਗੁਰਦਾਸਪੁਰ ਦਾ 226/23 ਉਵੇਂ ਚੋਰੀ ਦਾ ਹੈਗਾ ਉਹਦੇ ਵਿੱਚ ਵੀ ਵਾਹਨ ਚੋਰੀ ਹੋਇਆ ਸੀ ਚੋਰੀ ਹੋਈ ਸੀ ਤੇ ਇਹ ਬੈਕਗ੍ਰਾਉਂਡ ਇਹਦਾ ਹੁਣ ਅਸੀਂ ਅਸੀਂ ਜਾਣਾਂਗੇ ਅਸੀਂ ਤਾਂ ਇਨਵੈਸਟੀਗੇਸ਼ਨ ਕਰ ਰਹੇ ਹਾਂ ਜੀ ਸਰ ਇਹ ਚੋਰੀ ਕਰਕੇ ਕਰਦਾ ਕੀ ਸੀ ਇਹਨਾਂ ਗੱਡੀਆਂ ਚੋਰੀ ਕਰਕੇ ਅੱਗੇ ਸੇਲ ਕਰਦਾ ਸੀਗਾ ਮਾਈਟ ਬੀ ਇਹਨਾਂ ਨੇ ਹਲੇ ਤਾਂ ਹਲੇ ਤਾਂ ਆਪਣੀ ਜਗ੍ਹਾ ਤੇ ਕਿਤੇ ਖੜੇ ਹੀ ਕਿਤੇ ਹੋਈ ਸੀਗੇ ਚੋਰੀ ਕਰਕੇ ਜੀ ਇਹ ਬਾਕੀ ਤਫ਼ਤੀਸ਼ ਦਾ ਹਿੱਸਾ ਹੈ ਜਿੱਦਾਂ ਜਿੱਦਾਂ ਕੋਈ ਪ੍ਰੂਫ ਆਊਗਾ ਤੁਹਾਨੂੰ ਅਸੀਂ ਦੱਸਾਂਗੇ ਖਾਸ ਏਰੀਆ ਸੀ ਜਿੱਥੇ ਐਕਟਿਵ ਸੀਗਾ ਜਿੱਥੇ ਮਰਜੀ ਚੋਰੀ ਕਰਦੇ ਨੇ ਜਿੱਥੇ ਉਹਨਾਂ ਨੂੰ ਈਜ਼ੀ ਟਾਸਕ ਈਜ਼ੀ ਟਾਸਕ ਮਿਲ ਜਾਂਦਾ ਸੀ ਜਿੱਥੇ ਉੱਥੇ ਉੱਥੇ ਕਰਦਾ ਜ ਇੱਥੇ ਕਾਫੀ ਜਿਆਦਾ ਵਾਈਕਲ ਸਰਗੇ ਹੁੰਦੇ ਨੇ ਬਟ ਫਿਰ ਵੀ ਸਾਡੀ ਪੁਲਿਸ ਜਿਹੜੀ ਠਾਣਾ ਮਜੀਠਾ ਰੋਡ ਦੀ ਪੁਲਿਸ ਹੈਗੀ ਆ ਉਹ ਕਾਫੀ ਐਕਟਿਵ ਆ ਇਹਨਾਂ ਨੇ ਰਿਐਕਟ ਇਕਦਮ ਹੀ ਸੜਨ ਲਈ ਰਿਐਕਟ ਕਰਦੇ ਹੋਏ ਦੋ ਸ਼ਖਸ ਨੂੰ ਵੀ ਫੜਿਆ ਪਲੱਸ ਚਾਰ ਮੋਟਰਸਾਈਕਲ ਗੋਹ ਰਿਕਵਰ ਕੀਤੀ ਤਾਂ ਸਰ ਚੋਰੀ ਕਰਨ ਦਾ ਕੋਈ ਖਾਸ ਮਕਸਦ ਕੀ ਰਿਹਾ ਹੈ ਜਿ ਮੋਰਿਸ ਬੇਬੀ ਕੇਨ ਦੇ ਨਹੀਂ ਹਲੇ ਤਫਤੀਸ਼ ਦਾ ਹਿੱਸਾ ਜਿੰਨਾ ਤੁਹਾਨੂੰ ਕੋਈ ਡਿਸਕਲੋਸ ਕਰ ਲਓਗੇ ਤਮ ਦੱਸਾਂਗੇ ਜੀ ਕੋਈ ਨਸ਼ਾ ਕਰਿਆ ਕਰਦਾ ਉਹਦੀ ਪੂਰਤਿ ਵਾਸਤੇ ਨਹੀਂ ਨਸ਼ਾ ਵਗੈਰਾ ਹਾਲੇ ਤੱਕ ਕੋਈ ਗੱਲ ਸਾਹਮਣੇ ਨਹੀਂ ਆਈ ਹੈ ਜੀ ਕਿੰਨੇ ਦਾ ਸਸੇ ਮੋਟਰਸਾਈਕਲ ਵੇਚੀਆਂ ਲੱਗ ਗਈਆਂ ਫਿਰ ਚੋੜੀ ਕਰ ਲਈ ਕਿਹਦੀ ਇਹ ਕੀ ਰਹਿ ਗਿਆ ਕਿ 5000 7000 ਦਾ ਵੇਚੀਆਂ ਦਾ ਮੋਟਰਸਾਈਕਲ ਹੈ ਬਾਕੀ ਦਿਖੇ ਜਿਹੜੇ ਐਸਾ ਦੇ ਮੋਟਰ ਵੀ ਚੋੜੀ ਲੈ ਲੈਂਦੇ ਨੇ ਉਹਨਾਂ ਕੋਲ ਆਪ ਵੀ ਕੋਈ ਕਰਨੀ ਹਾਂਜੀ ਜੀ ਬਿਲਕੁਲ ਜੀ ਦੇਖਾਂਗੇ ਇਹ ਹਲੇ ਤਾਂ ਇਹ ਆਪਣੇ ਇਹਨੇ ਆਪਣੀ ਕਸਟਡੀ ਦੇ ਵਿੱਚ ਰੱਖਿਓਈ ਸੀ ਨਾ ਜੀ ਹਲੇ ਤਾਂ ਇਹ ਆਪਣੇ ਆਪਣੇ ਟਿਕਾਣਿਆਂ ਦੇ ਵਿੱਚ ਰੱਖਿਓਈ ਸੀ